ਇਹਨਾਂ ਬਹੁਤ ਵੱਡੀ ਠੱਗੀ ਮਾਰੀ ਇਹਨਾਂ ਠੱਗਾਂ ਨੇ। ਤੁਸੀਂ ਇਹਨਾਂ ਠੱਗਾਂ ਤੋਂ ਬਚੋ। ਇਹ ਬਹੁਤ ਵੱਡੇ ਵੱਡੇ ਝਾਂਸੇ ਦਿਖਾ ਕੇ ਲੋਕਾਂ ਨੂੰ ਠੱਗੀਆਂ ਮਾਰਦੇ ਆ। ਮੇਰੇ ਨਾਲ ਵੀ ਇਸੇ ਤਰ੍ਹਾਂ ਦੀ ਠੱਗੀ ਮਾਰੀ ਆ ਤੇ ਮੈਂ ਇਹ ਰਿਕੁਐਸਟ ਕਰਦਾ ਵੀ ਬਚੋ। ਜਿਨ੍ਹਾਂ ਨੇ ਝੂਠੀ ਰਜਿਸਟਰੀ ਕਰਾਈ, ਮੁਰਦਾਬਾਦ! ਮੁਰਦਾਬਾਦ! ਜਿਨ੍ਹਾਂ ਨੇ ਝੂਠੀ ਰਜਿਸਟਰੀ ਕਰਾਈ, ਮੁਰਦਾਬਾਦ! ਮੁਰਦਾਬਾਦ! ਜਿਨ੍ਹਾਂ ਨੇ ਝੂਠੀ ਰਜਿਸਟਰੀ ਕਰਾਈ, ਮੁਰਦਾਬਾਦ! ਮੁਰਦਾਬਾਦ! ਆਪਣੇ ਹੱਕ ਲੈ ਕੇ ਰਹਾਂਗੇ। ਆਪਣੇ ਹੱਕ ਲੈ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਖੋਸਾ
ਜਿੰਦਾਬਾਦ। ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਖੜੇ ਹਾਂ ਤਾਂ ਦੱਸ ਦਈਏ, ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਇੱਧਰ ਕੈਮਰਾ ਘੁਮਾ ਕੇ ਦਿਖਾ ਦੇਣ ਕਿ ਅਸੀਂ ਜੀਰਾ ਰੋਡ ਤੇ ਬੋਤੀਆਂ ਵਿੱਚ ਖੜੇ ਆ। ਉਧਰੋਂ ਜੀਰਾ ਹੈ, ਜੀਰੇ ਤੋਂ ਬੋਤੀਆਂ ਵਾਲੇ ਨੂੰ ਇੱਧਰ ਨੂੰ ਜਾਈਦਾ ਤੇ ਆ ਜਿਹੜਾ ਥਾਂ ਵਾ, ਜਗ੍ਹਾ, ਪਲਾਟ ਆ, ਕੀ ਰੌਲਾ ਦਾ, ਇਹ ਵੀ ਆਪਾਂ ਉਹਨਾਂ ਦੇ ਨਾਲ ਗੱਲ ਕਰਾਂਗੇ। ਕੀ ਰੌਲਾ ਵਾ, ਕੀ ਗੱਲਬਾਤ ਆ, ਕੀ ਐਸਾ ਕੀ ਹੋਇਆ ਕਿ ਜਥੇਬੰਦੀ ਨੂੰ ਝੰਡੇ ਲੈ ਕੇ ਇੱਥੇ ਪੱਕਾ ਮੋਰਚਾ ਲਾਉਣਾ ਪਿਆ। ਗੱਲਬਾਤ ਕਰਾਂਗੇ ਆਪਾਂ। ਇਹਨਾਂ ਨੇ ਇਸ ਪਲਾਟ ਤੇ ਕਿਉਂ ਧਰਨਾ ਲਾਇਆ, ਕੁਝ ਦਿਨਾਂ ਤੋਂ, ਕੁਝ ਲੰਮੇ ਸਮੇਂ ਤੋਂ ਕਿਉਂ ਬੈਠੇ ਨੇ। ਤਾਂ ਪਹਿਲਾਂ ਤਸਵੀਰਾਂ ਦਿਖਾ ਦਈਏ। ਇਹ ਪਲਾਟ ਦਾ ਇੱਕ ਬੋਰਡ ਤੁਹਾਨੂੰ ਨਜ਼ਰ ਆ ਰਿਹਾ ਵਾ, ਜਿਸ ਉੱਪਰ ਕੁਝ ਲਾਈਨਾਂ ਲਿਖੀਆਂ ਨੇ। ਤਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਉਹ ਤਸਵੀਰਾਂ ਦਿਖਾਈਆਂ ਜਾਣ ਕਿ ਜਿਹੜੇ ਬੋਰਡ ਦੇ ਉੱਪਰ ਕੁਝ ਲਿਖਿਆ ਹੋਇਆ। ਤੇ ਗੱਲਬਾਤ ਕਰਾਂਗੇ ਆਪਾਂ ਪ੍ਰਧਾਨ ਜੀ ਨਾਲ ਯੂਨੀਅਨ ਦੇ ਨੇ, ਖੋਸਾ ਯੂਨੀਅਨ ਦੇ ਪ੍ਰਧਾਨ ਨੇ, ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ
ਇਹ ਜਿਹੜਾ ਰੌਲਾ ਹੈ ਪਲਾਟ ਦਾ, ਮਸਲਾ ਕੀ ਹੈ? ਤੁਸੀਂ ਧਰਨਾ ਲਾ ਕੇ ਬੈਠੇ ਹੋ, ਕੀ ਗੱਲ ਹੈ?
ਮਸਲਾ ਵੀਰ ਜੀ ਇਹ ਆ ਕਿ ਤਕੜੇ ਤੇ ਮਾੜੇ ਦਾ ਮਸਲੇ ਵਾਲੀ ਗੱਲ ਆ। ਮੈਂ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਮੀਤ ਪ੍ਰਧਾਨ ਆ ਪੰਜਾਬ ਦਾ। ਸਾਡੇ ਪ੍ਰਧਾਨ ਜੀ, ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਕੋਲੇ ਗਏ ਆ, ਭਾਈ ਮਨਜੀਤ ਸਿੰਘ ਹੋਣੀ, ਭਾਈ ਗੁਰਾ ਸਿੰਘ ਹੋਣੀ, ਭਾਈ ਮੇਜਰ ਸਿੰਘ ਹੋਣੀ। ਸਾਡੀ ਇਕਾਈ ਆ ਮੱਲੋਕੇ ਪਿੰਡ ਦੇ ਵਿੱਚ। ਇਸ ਬੰਦੇ ਦੇ ਨਾਲ ਇਸ ਨੂੰ ਵਾਈਫਾਈ ਦੇ ਹਿੱਸਾ ਦੇਣਾ ਕੀਤਾ ਹੈ ਗੁਰਜੀਤ ਸਿੰਘ ਦੇ ਨਾਮ ਬੰਦੇ ਨੇ। ਉਹ ਬੰਦੇ ਨੇ ਹਿੱਸੇ ਦੇ ਬਜਾਏ ਇਸ ਬੰਦੇ ਤੋਂ 57 ਲੱਖ ਰੁਪਏ ਦੀ ਠੱਗੀ ਮਾਰੀ।
ਜੀ।
ਠੱਗੀ ਮਾਰ ਕੇ ਉਹਨੇ ਪਲਾਟ ਆਪਦੇ ਨਾਂ ਕਰਵਾ ਲਿਆ। ਪਲਾਟ ਨਾਂ ਕਰਾਉਣ ਦੇ ਬਾਵਜੂਦ ਸਾਲ ਹੋ ਗਿਆ, 6-7 ਮਹੀਨਿਆਂ ਤੋਂ ਉੱਪਰ ਹੋ ਗਿਆ। ਇਸ ਬੰਦੇ ਨੂੰ ਕਹਿੰਦੇ ਸੀ ਤੈਨੂੰ ਅੱਜ ਹਿਸਾਬ ਦਿੰਦੇ, ਤੈਨੂੰ ਕੱਲ੍ਹ ਨੂੰ ਦਿੰਦੇ ਆ। ਇਹਨੂੰ 5 ਲੱਖ ਰੁਪਈਆ ਪ੍ਰਤੀ ਮਹੀਨੇ ਦਾ ਇਨਕਮ ਵਿਖਾ ਕੇ ਇਸ ਬੰਦੇ ਨੂੰ ਫਸਾਇਆ ਗਿਆ। ਜਿਵੇਂ ਕਿ ਟਰੈਵਲ ਏਜੰਟ ਫਸਾਉਂਦੇ ਆ, ਅਮਰੀਕਾ ਦਾ ਕਹਿੰਦੇ, ਕੋਈ ਆਸਟ੍ਰੇਲੀਆ ਦਾ ਕਹਿੰਦੇ ਵੀ ਤੈਨੂੰ ਇਸ ਤਰ੍ਹਾਂ। ਇਸ ਬੰਦੇ ਨਾਲ ਜੀਰੇ ਦੇ ਵਿੱਚ ਹੀ ਇਹਨੂੰ ਅਮਰੀਕਾ ਬਣਾ ਕੇ ਇਸ ਬੰਦੇ ਨਾਲ ਬਹੁਤ ਵੱਡਾ ਫਰਾਡ, ਬਹੁਤ ਵੱਡੀ ਠੱਗੀ ਮਾਰੀ ਆ। ਨਾ ਤਾਂ ਇਹਨੂੰ ਵਾਈਫਾਈ ਚੋਂ ਕੁਛ ਦਿੱਤਾ, ਪਲਾਟ ਵੀ ਇਹਦਾ ਗੁਰਜੀਤ ਸਿੰਘ ਨੇ ਨਾਂ ਕਰਵਾ ਕੇ ਅਗਾਂਹ ਅਜਮੇਰ ਸਿੰਘ ਕੋਈ ਸੰਤੂ ਵਾਲੇ ਦਾ, ਉਹ ਪੰਚਾਇਤਾਂ ਦੇ ਵਿੱਚ ਬਹਿੰਦਾ ਰਿਹਾ। ਡੀਐਸਪੀ ਸਾਹਮਣੇ ਸਾਡੇ ਨਾਲ ਸਾਡੀ ਗੱਲ ਵੀ ਹੋਈ ਆ, ਕਹਿੰਦਾ ਵੀ ਮੇਰਾ ਕੋਈ ਲੈਣਾ ਦੇਣਾ ਨਹੀਂ। ਹੁਣ ਗੁਰਜੀਤ ਤੋਂ ਉਹਨੇ ਅਗਾਂਹ ਨਾਂ ਕਰਾ ਲਿਆ। ਇਹ ਸਾਰੀ ਜਿੰਨੀ ਜੁੰਡਲੀ ਆ ਜੀ, ਠੱਗਾਂ ਦੀ ਜੁੰਡਲੀ ਆ, ਠੱਗ ਰਲੇ ਆ। ਇਹ ਕਿੰਨੇ ਪਤਾ ਨਹੀਂ ਮਨਜੀਤ ਸਿੰਘ ਵਰਗੇ ਕਿੰਨੇ ਕੁ ਨਾਲ ਠੱਗੀਆਂ ਮਾਰੀਆਂ।
ਤੁਸੀਂ ਯੂਨੀਅਨ ਦੇ ਵਿੱਚ ਹੋ, ਕੀ ਦੂਸਰੀ ਧਿਰ ਨਾਲ ਤੁਸੀਂ ਗੱਲਬਾਤ ਕੀਤੀ ਹੈ ਕਿ ਸਿੱਧੇ ਧਰਨਾ ਲਾ ਦੋ?
ਨਾ ਜੀ ਨਾ, ਗੱਲਬਾਤ ਕੀਤੀ ਸਾਡੇ ਪ੍ਰਧਾਨ, ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਸਾਹਿਬ ਨੇ। ਜੀ। ਭਾਗ ਸਿੰਘ ਢੰਡੀ ਦਾ ਨਾਲ ਰਾਬਤਾ ਕਾਇਮ ਕੀਤਾ, ਭਾਗ ਸਿੰਘ ਨੇ ਗਿਆ ਪ੍ਰਧਾਨ ਜੀ ਦੇ ਕੋਲੇ, ਪਰ ਟਾਈਮ ਦੇ ਕੇ ਗੱਲਬਾਤ ਕਰਕੇ ਫੇਰ ਨਹੀਂ ਕੋਈ ਟਾਈਮ ਦਿੱਤਾ। ਹੁਣ ਫੇਰ ਆਲਮ ਟਾਲਾ ਅੱਜ ਟਾਈਮ ਲੰਘਾਉਂਦੇ ਆ। ਅੱਗੇ ਵੀ 1 ਸਾਲ ਤੋਂ ਇਹਦਾ ਟਾਈਮ ਲੰਘਾਇਆ। ਪਹਿਲਾਂ ਗੁਰਜੀਤ ਸਿੰਘ ਦੇ ਨਾਂ ਸੀ, ਗੁਰਜੀਤ ਸਿੰਘ ਕਹਿੰਦਾ ਮੇਰੇ ਨਾਂ ਪਲਾਟ ਆ, ਮੈਂ ਤੇਰਾ ਭਰਾਵਾ ਵਾਪਸ ਕਰਾਂ, ਡੀਲ ਵੀ ਲਿਖੀ ਪਈ ਆ ਜੀ। ਇਹਨੇ ਐਨਓਸੀਆਂ ਤੱਕ ਲੈ ਕੇ ਕਚਹਿਰੀ ਵਿੱਚ ਰੱਖੀਆਂ ਤਹਿਸੀਲਦਾਰ ਦੇ ਵੀ ਕਦੋਂ ਨਾ ਕਦੋਂ ਹੋਵੇ, ਮੈਂ ਇਹ ਆਪਦੀ ਰਜਿਸਟਰੀ ਮੈਂ ਤੈਨੂੰ ਵਾਪਸ ਕਰਦਾ। ਰਜਿਸਟਰੀ ਗੁਰਜੀਤ ਸਿੰਘ ਨੇ ਮਨਜੀਤ ਸਿੰਘ ਨੂੰ ਕਰਾਉਣ ਦੀ ਬਜਾਏ ਕੋਈ ਅਜਮੇਰ ਸਿੰਘ ਦੇ ਨਾਂ ਦਾ ਬੰਦਾ ਸੰਤੂ ਵਾਲੇ ਦਾ, ਉਹਨਾਂ ਦਾ ਰਿਸ਼ਤੇਦਾਰ ਭਾਗ ਸਿੰਘ, ਉਹਨਾਂ ਨਾਲ ਕਰਵਾਤੀ।
ਜੇ ਉਹ ਨਹੀਂ ਇਹ ਕੰਮ ਕਰਦੇ ਤਾਂ ਤੁਹਾਡਾ ਕੀ ਐਕਸ਼ਨ ਹੋਊਗਾ ਅੱਗੇ?
ਅਸੀਂ ਪ੍ਰਧਾਨ ਜੀ ਨੇ ਆ ਜਾਣਾ 14 ਤਰੀਕ ਨੂੰ, 15 ਤਰੀਕ ਨੂੰ ਖਨੌਰੀ ਬਾਰਡਰ ਤੋਂ। ਉਸ ਤੋਂ ਬਾਅਦ ਜੇ ਕੋਈ ਧਰਨਾ ਪ੍ਰਦਰਸ਼ਨ ਦਾ ਰੱਖਿਆ ਜਾਂ ਕੋਈ ਹੋਰ ਕੋਈ ਵੀ ਐਲਾਨ ਲਿਖਿਆ।
ਧਰਨਾ ਤਾਂ ਤੁਸੀਂ ਅੱਗੇ ਵੀ ਕਹਿੰਦੇ ਸੀ ਲਾਵਾਂਗੇ।
ਧਰਨਾ ਤਾਂ ਅੱਗੇ ਲਾਇਆ ਸੀ, ਅੱਗੇ ਭਾਗ ਸਿੰਘ ਨੇ ਕਿਹਾ ਵੀ ਸਾਡੇ ਨਾਲ ਫੈਸਲਾ ਕਰ ਲਓ। ਪਰ ਉਸ ਦਿਨ ਜਦੋਂ ਧਰਨਾ ਲਾਉਣਾ 28 ਤਰੀਕ ਨੂੰ ਸਵੇਰੇ, ਭਾਗ ਸਿੰਘ ਨੇ ਆਪਦੇ ਘਰੇ ਪ੍ਰਧਾਨ ਜੀ ਨੂੰ ਸੱਦਿਆ, ਮੈਂ ਵੀ ਗਿਆ, ਮਨਜੀਤ ਸਿੰਘ ਵੀ ਗਿਆ, ਗੁਰਾ ਸਿੰਘ ਵੀ ਗਿਆ, ਅਸੀਂ ਸੱਤ ਅੱਠ ਬੰਦੇ ਗਏ ਆ। ਭਾਗ ਸਿੰਘ ਨੇ ਕਿਹਾ ਵੀ ਤੁਸੀਂ ਦੱਸੋ ਡੀਲ ਇਹਨਾਂ ਦੀ ਕਰਦੇ ਆ, ਲਿਖ ਕੇ ਐਫੀਡੇਵਿਟ ਵੀ ਉਹਨਾਂ ਦੇ ਕੋਲੇ ਦੇ ਕੇ ਆਏ ਆ।
ਅੱਛਾ, ਤੇ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਨਾਲ ਫਰਾਡ ਹੋਇਆ। ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ, ਸਨ of Jarnail Singh, ਪਿੰਡ ਮੱਲੋਕੇ ਆ।
ਅੱਛਾ।
ਹਾਂਜੀ।
ਤੇ ਇਹ ਮਸਲਾ ਕੀ ਹੈ? ਦਿਨੋਂ ਦਿਨ ਵੱਧਦਾ ਜਾ ਰਿਹਾ ਵਾ, ਜਥੇਬੰਦੀਆਂ ਜਿਹੜੀਆਂ ਨੇ ਉਹ ਪੱਕੇ ਤੌਰ ਤੇ ਇੱਥੇ ਬਹਿ ਗਈਆਂ ਨੇ। ਮਸਲਾ ਕੀ ਹੈ ਤੁਹਾਡਾ ਪੂਰਾ ਕੀ ਹੈ?
ਮਸਲਾ ਵੀਰੇ, ਮੇਰੇ ਨਾਲ ਲਾਈਵ ਠੱਗੀ ਮਾਰੀ ਗਈ ਆ।
ਲਾਈਵ ਠੱਗੀ ਕਿਵੇਂ?
ਲਾਈਵ ਠੱਗੀ ਵੀ ਮੈਨੂੰ ਇਹ ਝਾਂਸਾ ਦਿੱਤਾ ਗਿਆ ਵੀ ਇੱਕ ਵਾਈਫਾਈ ਦੇ ਨਾਂ ਤੇ ਵੀ ਗੁਰਜੀਤ ਸਿੰਘ ਚਲਾ ਰਿਹਾ ਸੀ ਜੀਰੇ ਦੇ 10।
ਕਿਹੜੇ ਰੋਡ ਤੇ ਹੈ?
ਇਹ ਹੈਗਾ ਢੰਡੀ ਮਾਰਕੀਟ ਵਿੱਚ ਚੱਲਦਾ ਪਿਆ ਵਾ ਜੀ। ਗੁਰਜੀਤ ਸਿੰਘ ਸਨ of Mahinder Singh ਦਾ ਪਿੰਡ ਹੈਗਾ ਚੱਕ ਗੁਰਦਿੱਤੀ ਵਾਲਾ, ਜੀਰੇ ਦੇ 10 ਸਾਲ ਤੋਂ ਲਗਾਤਾਰ ਰਹਿ ਰਿਹਾ ਵਾ ਤੇ ਮੈਨੂੰ ਆਂਹਦਾ ਮੈਨੂੰ ਉਹਦੇ ਚ 5 ਲੱਖ ਰੁਪਇਆ ਮਹੀਨਾ ਇਨਕਮ ਹੈਗੀ ਆ।
ਉਹਨਾਂ ਨੇ ਤੁਹਾਡੇ ਨਾਲ ਹੀ ਫਰਾਡ ਕਰਤਾ?
ਹਾਂਜੀ, ਮੇਰੇ ਨਾਲ ਇੱਕ
ਕੀ ਰਿਸ਼ਤੇਦਾਰੀ ਸੀ ਕਿ ਯਾਰੀ
ਕੋਈ ਰਿਸ਼ਤੇਦਾਰ ਨਹੀਂ, ਕੋਈ ਯਾਰੀ ਦੋਸਤੀ ਨਹੀਂ ਸੀ, ਐਵੇਂ ਜਾਣ ਪਛਾਣ ਹੀ ਸੀ ਵੈਸੇ, ਜਿਵੇਂ ਘਰੇਲੂ ਆਪਾਂ ਇੱਕ ਦੂਜੇ ਨੂੰ ਜਾਣ ਪਛਾਣ, ਇਸ ਤਰ੍ਹਾਂ ਹੀ ਸੀਗੀ ਮੇਰੇ ਨਾਲ।
ਹਾਂ, ਮਤਲਬ ਲੋਕਾਂ ਨੂੰ ਇਹ ਦੇਖਣਾ ਚਾਹੀਦਾ ਕਿ ਅਸੀਂ ਜਿੱਥੇ ਪੈਸੇ ਲਾ ਰਹੇ ਹਾਂ, ਕੁਝ ਸਮਝ ਸੋਚ ਕੇ ਲਾਓ ਕਿ ਤੁਹਾਡੇ ਨੂੰ ਨਾ ਡੋਬ ਕੇ ਬਹਿ ਜਾਣ। ਤਾਂ ਮਸਲਾ ਕੀ ਸੀ?
ਬਿਲਕੁਲ, ਮਸਲਾ ਇਹ ਸੀ, ਮੈਨੂੰ ਆਂਹਦਾ ਵੀ ਮੈਨੂੰ 5 ਲੱਖ ਰੁਪਇਆ ਦੀ ਮਹੀਨੇ ਮਹੀਨੇ ਦੀ ਇਨਕਮ ਹੈਗੀ ਆ ਤੇ ਮੈਂ ਇਹ ਸੇਲ ਕਰਨਾ, ਕੋਈ ਵਿਕਾ ਦੇ। ਮੈਂ ਪ੍ਰਾਪਰਟੀ ਡੀਲਰ ਦਾ ਵੀ ਕੰਮ ਕਰਦਾ ਵਾਂ, ਪਰ ਉਹ ਸੇਲ ਨਹੀਂ ਹੋਇਆ ਤੇ ਮੈਨੂੰ ਚੱਲ ਤੂੰ ਹਿੱਸਾ ਪਾ ਲਾ। ਮੈਂ ਕਿਹਾ ਮੇਰੇ ਕੋਲ ਪੈਸੇ ਤਾਂ ਹੈ ਨਹੀਂ ਭਰਾ, ਮੇਰੇ ਕੋਲ ਪ੍ਰਾਪਰਟੀ ਸ਼ਹਿਰ ਦੇ ਵਿੱਚ ਹੈਗੀ ਆ, ਜੋ ਉਹਦਾ ਮਾਰਕੀਟ ਮੁੱਲ ਆ ਉਹ ਪਾ ਕੇ ਉਹ ਪ੍ਰਾਪਰਟੀ ਲਾ ਤੇ ਮੇਰਾ ਵਿੱਚ ਸੇਲ ਪਾ ਲਾ ਜੀ। ਇਹਨੇ ਇਸ ਪ੍ਰਾਪਰਟੀ ਦਾ ਮੁੱਲ ਮਿਲ ਕੇ 48,30,000 ਰੁਪਇਆ ਪਾਇਆ ਜਿੱਥੇ ਆਪਾਂ ਖੜੇ ਆ।
ਠੀਕ ਆ, ਤੇ ਇਹ ਪ੍ਰਾਪਰਟੀ ਉਹਨੇ ਮੇਰੇ ਨਾਲ ਰਜਿਸਟਰੀ ਕਰਵਾ ਲਈ ਆ ਤੇ ਮੇਰਾ ਉਹਨੇ 50% ਡੀਲ ਵਿੱਚ ਲਿਖ ਲਈ ਆ ਉਹ ਆਪਦੇ ਜੌਰਬਨ ਨੈਟਵਰਕ ਦੇ ਵਿੱਚ।
ਫਿਰ ਤੁਹਾਨੂੰ ਦਿੱਤਾ ਉਹਨਾਂ ਨੇ?
ਜਿਹਦੇ ਵਿੱਚ ਮੈਨੂੰ ਇਹ ਨਹੀਂ ਪਤਾ ਸੀ ਜਦੋਂ ਮੈਂ ਡੀਲ ਲਿਖੀ ਕਿ ਸਾਰਾ ਕੁਝ ਹੋ ਗਿਆ, ਕਾਗਜ਼ੀ ਕਾਰਵਾਈ ਹੋ ਗਈ। ਉਸ ਤੋਂ ਬਾਅਦ ਇਹਦੇ 'ਚ ਇਹਨੇ ਅੱਗੇ ਵੀ ਡੀਲ ਹੋਰ ਕਿਸੇ ਨਾਲ ਪਹਿਲਾਂ ਕੀਤੀ ਹੋਈ ਸੀ, ਮੈਨੂੰ ਇਹਨੇ ਦੱਸਿਆ ਨਹੀਂਗਾ। ਤੇ ਮੈਂ ਕਿਹਾ ਵੀ ਆਪਾਂ ਗਾਂਹ ਮੇਰਾ ਉਹਦੇ 'ਚ ਨਾਂ ਚੜਾ ਵਿੱਚ, ਬੈਂਕ 'ਚ ਖਾਤਾ ਖੁਲਾ ਗਏ ਆਪਾਂ, ਮੈਨੂੰ ਵੀ ਪਤਾ ਲੱਗੇ ਕੀ ਆ ਰਿਹਾ ਵਾ। ਅੱਜ ਕਰਦੇ, ਕੱਲ ਕਰਦੇ, ਟਾਲ ਮਟੋਲਾ ਕਰਦੇ ਰਹੇ, 2 ਮਹੀਨੇ ਲੰਘ ਗਏ ਇਸੇ ਚੀਜ਼ ਦੇ ਵਿੱਚ ਹੀ।
ਤੁਹਾਨੂੰ ਕੁਛ ਦਿੱਤਾ ਉਹਨਾਂ ਨੇ?
ਅੱਜ ਤੱਕ ਮੈਨੂੰ 1 ਰੁਪਈਆ ਨਹੀਂ ਦਿੱਤਾ ਉਹਨਾਂ ਨੇ। 2 ਮਹੀਨਿਆਂ ਬਾਅਦ ਮੈਂ ਕਿਹਾ ਯਾਰ ਐ ਨਾ ਕਰ ਤੂੰ ਮੈਨੂੰ, ਤੂੰ 5 ਲੱਖ ਰੁਪਏ ਮਹੀਨਾ ਕਿਹਾ ਸੀ, ਦੱਸ ਕਿੱਥੇ ਪੈਸੇ ਜਾ ਰਹੇ ਆ ਆਪਣੇ?
ਇਹ ਜਿਹੜਾ ਅੱਜ ਤੁਸੀਂ ਕਹਿੰਦੇ ਵੀ ਉਹਨਾਂ ਦੇ ਨਾਂ ਤੇ ਰਜਿਸਟਰੀ ਅਸੀਂ ਕਰਤੀ, ਪਰ ਧਰਨਾ ਤੁਸੀਂ ਇੱਥੇ ਲਾ ਕੇ ਬੈਠੇ ਹੋ, ਕਿਉਂ ਬੈਠੇ ਹੋ? ਕੀ ਮੰਗ ਆ ਤੁਹਾਡੀ?
ਮੰਗ ਇਹੀ ਹੈ ਵੀ ਮੇਰੀ ਪ੍ਰਾਪਰਟੀ ਮੈਨੂੰ ਵਾਪਸ ਕੀਤੀ ਜਾਵੇ, ਮੈਂ ਇਹਦੇ ਕੋਲੋਂ ਲਿਆ ਨਹੀਂ ਹੈਗਾ। ਪਰ ਉਹਨੇ ਜਦੋਂ ਪੰਚਾਇਤਾਂ ਇਕੱਠੀਆਂ ਹੋਈਆਂ, ਪੰਚਾਇਤ ਵਿੱਚ ਮੰਨ ਗਿਆ ਉਹ ਬੰਦਾ, ਦਫ਼ਤਰ 'ਚ ਬੈਠ ਕੇ ਉਹਨੇ ਆਪਦੇ ਹੱਥੀਂ ਲਿਖ ਕੇ ਕੀਤੀ ਆ ਵੀ ਪਲਾਟ ਤੇਰਾ ਵਾਪਸ ਕਰ ਦੂੰ, ਜੋ ਤੇਰੇ ਪੈਸੇ ਬਣਦੇ ਤੈਨੂੰ ਪੈਸੇ ਵੀ ਦੇ ਦੂੰਗਾ। ਮੈਨੂੰ ਉਹਨੇ ਇਹ ਗੱਲ ਕਹੀ।
ਹੁਣ ਮਸਲਾ ਕੀ, ਪੈਸੇ ਕਿਉਂ ਨਹੀਂ ਦੇ ਰਹੇ?
ਹੁਣ ਮੈਂ ਉਸ ਤੋਂ ਬਾਅਦ ਕੀ ਹੋਇਆ, ਇਹ 30/10 ਦੀ ਗੱਲ ਆ। 30/10 ਨੂੰ ਮੇਰੇ ਨਾਲ ਜਾ ਕੇ ਐਨਓਸੀਆਂ ਲੈ ਕੇ ਆਇਆ ਸਾਰੀਆਂ ਹੀ, ਚਾਰੇ ਐਨਓਸੀਆਂ ਲੈ ਕੇ ਆਇਆ ਕਿ ਤੇਰੇ ਪ੍ਰਾਪਰਟੀ ਵਾਪਸ ਕਰ ਦੇਣਾ, ਤੈਨੂੰ ਰਜਿਸਟਰੀ ਕਰਾ ਦੇਣਾ ਪਲਾਟ ਦੀ ਵਾਪਸ ਮੈਂ।
ਹੁਣ ਮੰਗ ਕੀ ਆ ਤੁਹਾਡੀ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰੀ ਮੰਗ ਇਹੀ ਆ, ਮੇਰੀ ਪ੍ਰਾਪਰਟੀ ਮੈਨੂੰ ਵਾਪਸ ਕੀਤੀ ਜਾਵੇ। ਮੇਰੇ ਨਾਲ ਸ਼ਰੇਆਮ ਨਾਲ ਫਰਾਡ ਕੀਤਾ ਨਾਲ ਰਲ ਕੇ, ਇਹਦੇ ਮਗਰ ਹੋਰ ਵੀ ਗੈਂਗ ਹੈਗਾ, ਬੰਦੇ ਹੈਗੇ ਆ।
ਨਹੀਂ, ਤੁਸੀਂ ਗੈਂਗ ਦੀ ਗੱਲ ਕਰਦੇ ਹੋ, ਇਹਨਾਂ ਦੇ ਮਗਰ ਮਤਲਬ ਹੱਥ ਕਿਹਦਾ ਵਾ?
ਹੱਥ ਕੀ ਆ, ਇੱਕ ਇਹ ਭੋਲਾ ਸਿੰਘ ਆ, ਸਨ ਆਫ ਜੋਰਾ ਸਿੰਘ ਮਾਸਟਰ ਦਾ ਲੜਕਾ ਵਾ।
ਜੀ ਜੀ।
ਮਤਲਬ ਕਿ ਅਸੀਂ ਦਫ਼ਤਰ 'ਚ ਬੈਠੇ ਆ ਤੇ ਇਹਨੇ ਦਫ਼ਤਰ ਦੇ ਵਿੱਚ ਮੈਨੂੰ ਆ, ਬਾਬਾ ਜੀ ਦਫ਼ਤਰ ਛੱਡ ਦਿਓ, ਤੁਹਾਨੂੰ ਮੈਂ ਪਰਸੋਂ ਤੁਹਾਡਾ ਮੈਂ ਇਹ ਪਲਾਟ ਤੁਹਾਡਾ ਵਾਪਸ ਕਰਾ ਦੂੰਗਾ ਤੁਹਾਡਾ, ਤੇ ਤੁਹਾਡਾ ਜੋ ਪੈਸੇ ਬਣਦੇ ਪੈਸੇ ਵੀ ਦਵਾ ਦੂੰਗਾ।
ਕਿਸੇ ਪਾਰਟੀ ਨਾਲ ਸੰਬੰਧ ਹੈ ਇਹਦਾ?
ਮੈਨੂੰ ਨਹੀਂ ਪਤਾ ਕਿਹੜੀ ਪਾਰਟੀ ਨਾਲ ਸੰਬੰਧ ਹੈਗਾ ਵਾ।
ਅੱਛਾ, ਤੇ ਕੀ ਮੰਗ ਆ ਤੁਹਾਡੀ?
ਇਸ ਮੈਨੂੰ ਕੋਈ ਤੇ ਮੈਨੂੰ ਇਹੀ ਗੱਲ ਕਹੀ ਵਾਪਸ ਕਰਾ ਦੂੰ। ਅਸੀਂ ਸਿੰਘ ਸਭਾ ਗੁਰਦੁਆਰੇ 6 ਤਰੀਕ ਨੂੰ, 6/11 ਨੂੰ ਸਿੰਘ ਸਭਾ ਗੁਰਦੁਆਰੇ ਪੰਚਾਇਤ ਸੱਦ ਲਈ ਆ ਤੇ 6/11 ਨੂੰ ਆਪਦੇ ਸਾਲੇ ਨਾਲ ਮੁੜ ਕੇ ਰਜਿਸਟਰੀ ਕਰਾ ਲਿਆ ਬੰਦਾ ਇਹ। ਜੀ। ਭੋਲਾ। ਤੇ ਆਹ ਡੀਲ ਲਿਖ ਕੇ ਦਿੱਤੀ ਉਹਨੇ, ਹੱਥੀਂ ਲਿਖ ਕੇ ਦਿੱਤਾ ਵੀ ਮੈਂ ਪਲਾਟ ਹੀ ਵਾਪਸ ਕਰੂੰਗਾ, ਤੁਹਾਡੇ ਪੈਸੇ ਹੀ ਵਾਪਸ ਦਊਂ, ਗੁਰਜੀਤ ਸਿੰਘ ਲਿਖ ਕੇ ਦੇ ਰਿਹਾ ਵਾ। ਤੇ ਭੋਲੇ ਨੇ ਕੀ ਕੀਤਾ, ਸਿੰਘ ਸਭਾ ਗੁਰਦੁਆਰੇ ਪੰਚਾਇਤ ਸੱਦ ਲਈ, ਪੰਚਾਇਤ ਸਾਨੂੰ ਬਹਾ ਲਿਆ, ਸ਼ਾਮ ਦੇ 6 ਵਜੇ ਤੱਕ ਪੂਰਾ ਸਾਨੂੰ ਜਲੀਲ ਕੀਤਾ ਗਿਆ ਉੱਥੇ, ਪੰਚਾਇਤ ਵਿੱਚ ਬੰਦੇ ਨਹੀਂ ਪਹੁੰਚੇ। ਤੇ 6 ਤਰੀਕ ਨੂੰ ਰਜਿਸਟਰੀ ਕਚਹਿਰੀ ਵਿੱਚ ਕਰਾ ਲਿਆ ਆਪਦੇ ਸਾਲੇ ਦੇ ਨਾਲ। ਅੱਛਾ। ਸ਼ਰੇਆਮ ਇਹਨਾਂ ਨੇ ਸਾਡੇ ਨਾਲ ਫਰਾਡ ਕੀਤਾ ਵਾ। ਤੇ ਅਸੀਂ ਇਨਸਾਫ ਚਾਹੁੰਦੇ ਵੀ ਪ੍ਰਸ਼ਾਸਨ ਤੋਂ ਵੀ ਇਨਸਾਫ ਚਾਹੁੰਦੇ ਆ, ਜਨਤਾ ਦੇ ਵੀ ਇਹੀ ਅਪੀਲ ਕਰਦੇ ਵੀ ਸਾਡੀ ਆ ਕੇ ਮਦਦ ਕੀਤੀ ਜਾਵੇ, ਇਹ ਸਾਡੀ ਪ੍ਰਾਪਰਟੀ ਸਾਨੂੰ ਵਾਪਸ ਕੀਤੀ ਜਾਵੇ। ਬਾਕੀ ਮੈਂ ਉਸ ਤੋਂ ਬਾਅਦ ਜਦੋਂ ਮੈਨੂੰ ਨਾ ਕੋਈ ਇਨਸਾਫ ਮਿਲਿਆ ਕਿ